ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਇੱਕ ਲੜਕੇ ਦੀ। ਇਹ ਕਹਾਣੀ ਬਹੁਤ ਹੀ ਵਧੀਆ ਕਹਾਣੀ ਹੈ, ਜ਼ਰੂਰ ਸੁਣਿਓ। ਤੇ ਆਪਾਂ ਜੇ ਤੁਸੀਂ ਇਹ ਕਹਾਣੀ ਸੁਣ ਲਓਗੇ ਤੇ ਤੁਹਾਨੂੰ ਬਹੁਤ ਵਧੀਆ ਸਿੱਖਿਆ ਮਿਲੇਗੀ, ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਦੇ ਰਹੋ। ਇਹ ਕਹਾਣੀ ਹੈਗੀ ਹੈ ਇੱਕ ਲੜਕੇ ਦੀ, ਠੀਕ ਹੈ। ਇੱਕ ਲੜਕਾ ਹੁੰਦਾ ਹੈ, ਉਹ ਥੋੜ੍ਹਾ ਜਿਹਾ ਗਰੀਬ ਹੁੰਦਾ ਹੈ, ਠੀਕ ਹੈ। ਤੇ ਉਹ ਆਪਦੇ ਤੁਰਿਆ ਜਾਂਦਾ ਹੁੰਦਾ ਹੈ ਤੇ ਉਹਨੂੰ ਰਸਤੇ ਦੇ ਵਿੱਚ ਇੱਕ ਬਜ਼ੁਰਗ ਆਦਮੀ ਮਿਲਦਾ ਹੈ, ਠੀਕ ਹੈ, ਜਿਹਨੇ ਕਿ ਭਾਰੀਆਂ ਭਾਰੀਆਂ ਨਾ ਉਹ ਚੁੱਕੀਆਂ ਹੁੰਦੀਆਂ ਗੱਠਾਂ, ਠੀਕ ਹੈ, ਭਾਰੇ ਭਾਰੀਆਂ ਚੀਜ਼ਾਂ, ਤਿੰਨ ਗੱਠਾਂ ਚੁੱਕੀਆਂ ਹੁੰਦੀਆਂ ਨੇ। ਤੇ ਚੁੱਕਦਾ ਤੁਰਦਾ ਤੁਰਦਾ ਥੱਕ ਜਾਂਦਾ ਹੈ ਤੇ ਉਹ ਇੱਕ ਦਰਖਤ ਦੇ ਥੱਲੇ ਬੈਠ ਜਾਂਦਾ ਹੈ, ਠੀਕ ਹੈ। ਤੇ ਉਹ ਅਜੇ ਪਿੱਛੇ ਆਉਂਦਾ ਹੁੰਦਾ ਹੈ, ਜਿਹੜਾ ਨੌਜਵਾਨ ਲੜਕਾ ਹੁੰਦਾ ਉਹ ਪਿੱਛੇ ਪਿੱਛੇ ਆਉਂਦਾ ਹੁੰਦਾ ਤੇ ਉਹ ਜਦੋਂ ਉਹਦੇ ਕੋਲ ਆਉਂਦਾ, ਉਹਨੂੰ ਵੇਖਦਾ ਹੁੰਦਾ ਤੇ ਉਹ ਉਹਦੇ ਕੋਲ ਆਉਂਦਾ ਤੇ ਉਹ ਬਜ਼ੁਰਗ ਉਹਨੂੰ ਬੁਲਾ ਲੈਂਦਾ ਆਪਦੇ ਕੋਲ। ਤੇ ਉਹ ਆਪਦੇ ਕੋਲ ਬੁਲਾਉਂਦਾ ਹੈ ਜਦੋਂ, ਤੇ ਉਹਨੂੰ ਕਿਉਂ ਬੁਲਾਉਂਦਾ, ਉਹ ਕੋਲ ਆਉਂਦਾ ਹੈ ਨੌਜਵਾਨ ਲੜਕਾ, ਤੇ ਉਹ ਕਹਿੰਦਾ ਹੈ ਕਿ ਮੈਂ ਮੇਰੀਆਂ ਜਿਹੜੀਆਂ ਗੱਠਾਂ ਨੇ ਨਾ ਤਿੰਨ, ਤੇ ਇਹਨਾਂ ਵਿੱਚੋਂ ਇੱਕ ਗੱਠ ਤੂੰ ਚੁਕਾ ਕੇ ਤੇ ਮੈਨੂੰ ਨਾਲ ਦੇ ਪਿੰਡ ਪਹੁੰਚਾ ਦੇ, ਤੇ ਇਸ ਦੇ ਬਦਲੇ ਮੈਂ ਤੈਨੂੰ ਤਿੰਨ ਸੋਨੇ ਦੇ ਸਿੱਕੇ ਦੇਵਾਂਗਾ, ਠੀਕ ਹੈ। ਉਹ ਮਤਲਬ ਖੁਸ਼ ਹੋ ਜਾਂਦਾ ਪੂਰਾ ਕਿ ਹਾਂ ਚੱਲ, ਕਿ ਮੈਂ ਜਾਣਾ ਤਾਂ ਹੈ ਹੀ ਹੈ, ਤੇ ਚੱਲ ਗੱਠ ਚੁੱਕਦਾ ਜਾਵਾਂਗਾ, ਨਾਲੇ ਮੇਰੇ ਤਿੰਨ ਬਣ ਜਾਣਗੀਆਂ। ਤੇ ਉਹ ਉਵੇਂ ਕਰਦਾ ਹੈ ਤੇ ਉਹ ਕਹਿੰਦਾ ਚਲੋ ਠੀਕ ਹੈ, ਬਜ਼ੁਰਗ ਦੀ ਗੱਲ ਮੰਨ ਲੈਂਦਾ ਹੈ ਤੇ ਉਹ ਫਿਰ ਉਹਦੀ ਇੱਕ ਗੱਠ ਲੈ ਲੈਂਦਾ ਹੈ, ਠੀਕ ਹੈ। ਹੌਲੀ ਹੌਲੀ ਤੁਰੇ ਜਾਂਦੇ ਹਨ ਤੇ ਅਗਾਂਹ ਇੱਕ ਸੁੰਨਾ ਜਿਹਾ ਜੰਗਲ ਆ ਜਾਂਦਾ ਹੈ, ਸੁੰਨਾ ਜਿਹਾ ਰਸਤਾ ਆ ਜਾਂਦਾ ਹੈ। ਤੇ ਉਹ ਕਹਿੰਦਾ ਕਿ ਬੜਾ ਭਾਰਾ ਹੈ, ਸੋਚਦਾ ਹੈ ਕਿ ਇਹਦੇ ਵਿੱਚ ਕੀ ਹੋ ਸਕਦਾ ਹੈ। ਉਹ ਥੋੜ੍ਹਾ ਤੁਰਿਆ ਜਾਂਦਾ ਤੁਰਿਆ ਜਾਂਦਾ, ਫਿਰ ਉਹ ਬਜ਼ੁਰਗ ਨੂੰ ਪੁੱਛਦਾ ਹੈ ਕਿ ਇਹਦੇ ਵਿੱਚ ਕੀ ਹੈ? ਬਜ਼ੁਰਗ ਕਹਿੰਦਾ ਹੈ ਕਿ ਇਹਦੇ ਵਿੱਚ ਕੀ ਇਹੋ ਜਿਹਾ ਜਿਹੜਾ ਕਿ ਇੰਨੀ ਇਹ ਭਾਰੀ? ਉਹ ਉਹਨੂੰ ਕਹਿੰਦਾ ਹੈ ਕਿ ਇਹਦੇ ਵਿੱਚ ਤਾਂਬੇ ਦੇ ਸਿੱਕੇ ਨੇ ਤੇ ਇਸ ਕਰਕੇ ਇਹ ਭਾਰਾ ਹੈ। ਉਹ ਸੋਚਦਾ ਹੈ ਕਿ ਇਹ ਕੋਈ ਖਾਸ ਬਜ਼ੁਰਗ, ਜਿਹੜਾ ਨੌਜਵਾਨ ਲੜਕਾ ਹੁੰਦਾ, ਉਹ ਸੋਚਦਾ ਹੈ ਕਿ ਇਹ ਤਾਂ ਕੋਈ ਵਪਾਰੀ ਹੋਣਾ ਹੈ ਜਿਹੜੀਆਂ ਕਿ ਇਹ ਤਾਂਬੇ ਦੇ ਸਿੱਕੇ ਲੈ ਕੇ ਜਾ ਰਿਹਾ ਹੈ। ਉਹ ਸੋਚਦਾ ਹੈ ਤੇ ਫਿਰ ਉਹ ਸੋਚਦਾ ਚਲੋ ਆਪਾਂ ਨੂੰ ਕੀ ਹੈ, ਕਿ ਆਪਾਂ ਤਾਂ ਤਿੰਨ ਸਿੱਕੇ ਹੀ ਲੈਣੇ ਨੇ, ਤੇ ਉਹ ਤੁਰਿਆ ਜਾਂਦਾ। ਜਦੋਂ ਤੁਰਦਾ ਤੁਰਦਾ ਨਾਲ ਦੇ ਪਿੰਡ ਪਹੁੰਚਣ ਵਾਲੇ ਹੁੰਦੇ ਨੇ, ਠੀਕ ਹੈ, ਥੋੜ੍ਹਾ ਜਿਹਾ ਪਿੱਛੇ ਹੁੰਦੇ ਨੇ, ਤੇ ਉੱਥੇ ਫਿਰ ਇੱਕ ਸੁੰਨਾ ਜਿਹਾ ਰਸਤਾ ਆ ਜਾਂਦਾ ਹੈ। ਤੇ ਉੱਥੇ ਉਹਦੇ ਤੋਂ ਮਤਲਬ ਫਿਰ ਤੁਰਦਾ ਤੁਰਦਾ ਥੱਕ ਜਾਂਦਾ ਜਿਹੜਾ ਬਜ਼ੁਰਗ ਹੁੰਦਾ ਹੈ, ਠੀਕ ਹੈ, ਬਹੁਤ ਜ਼ਿਆਦਾ ਥੱਕ ਜਾਂਦਾ ਹੈ। ਤੇ ਅਗਾਂਹ ਇੱਕ ਨਦੀ ਜਿਹੀ ਆ ਜਾਂਦੀ। ਉਹ ਜਿਹੜਾ ਨੌਜਵਾਨ ਲੜਕਾ ਹੁੰਦਾ ਉਹ ਤਾਂ ਹੱਟਾ ਕੱਟਾ ਹੁੰਦਾ ਹੈ ਤੇ ਉਹ ਤਾਂ ਆਪਦਾ ਚੁੱਪ ਆਰਾਮ ਨਾਲ ਤੁਰਿਆ ਜਾਂਦਾ ਹੁੰਦਾ ਨਦੀ ਪਾਰ ਕਰਨ ਦੇ ਲਈ। ਤੇ ਉਹ ਬਜ਼ੁਰਗ ਨੂੰ ਪਤਾ ਹੁੰਦਾ ਹੈ ਕਿ ਇਹ ਨ ਕਿ ਗੱਠਾਂ ਦੋ ਚੱਕ ਕੇ ਮੇਰੇ ਤੋਂ ਨਹੀਂ ਹੋਣਾ ਪਾਰ, ਤੇ ਉਹ ਮੁੰਡੇ ਨੂੰ ਕਹਿੰਦਾ ਹੈ, ਲੜਕੇ ਨੂੰ ਕਹਿੰਦਾ ਹੈ ਕਿ ਤੂੰ ਨਾ ਇੱਕ ਮੇਰੀ ਗੱਠ ਹੋਰ ਲੈ ਲਾ, ਉਹਦੇ ਬਦਲੇ ਮੈਂ ਤੈਨੂੰ ਤਿੰਨ ਮੋਹਰਾਂ ਹੋਰ ਦੇਵਾਂਗਾ। ਤੇ ਉਹ ਅੱਗੋਂ ਜਿਹੜਾ ਨੌਜਵਾਨ ਲੜਕਾ ਹੁੰਦਾ ਹੈ ਉਹ ਕਹਿੰਦਾ ਹੈ ਕਿ ਤੁਸੀਂ ਕਿਹੋ ਜਿਹੀ ਗੱਲ ਕਰਦੇ ਹੋ? ਬਜ਼ੁਰਗ ਨੂੰ ਕਹਿੰਦਾ ਹੈ, ਜੇ ਮੈਂ ਕਿ ਮਤਲਬ ਕਿ ਨਾ ਵੀ ਤੁਸੀਂ ਮੈਨੂੰ ਤਿੰਨ ਮੋਹਰਾਂ ਦਿਓਗੇ ਤਾਂ ਮੈਂ ਫਿਰ ਵੀ ਤੁਹਾਨੂੰ ਪਹੁੰਚਾ ਦਾਂਗਾ। ਤੇ ਉਹ ਅੱਗੋਂ ਸੋਚਦਾ ਬਜ਼ੁਰਗ, ਉਹਨੂੰ ਕਹਿੰਦਾ ਤੂੰ ਤਾਂ ਬੜਾ ਹੀ ਭਲਾ ਮਾਨਸ, ਭਲਾ ਬਹੁਤ ਚੰਗਾ ਤੂੰ ਮੁੰਡਾ ਹੈ, ਅਤੇ ਉਹ ਖੁਸ਼ ਹੋ ਜਾਂਦਾ ਅੱਗੋਂ ਇੱਕ ਆਪਦੀ ਤਾਰੀਫ ਸੁਣ ਕੇ ਅਤੇ ਫਿਰ ਉਹ ਫਿਰ ਤੁਰਦਾ, ਉਹ ਕਹਿੰਦਾ ਇਹ ਵੀ ਬੜੀ ਭਾਰੀ ਹੈ। ਉਹ ਫਿਰ ਉਹ ਪੁੱਛਦਾ ਉਹਨੂੰ ਬਜ਼ੁਰਗ ਨੂੰ ਕਿ ਬਜ਼ੁਰਗ ਜੀ, ਇਹ ਤਾਂ ਬੜੀ ਭਾਰੀ ਹੈ ਵੀ। ਉਹ ਕਹਿੰਦਾ ਇਹਦੇ ਵਿੱਚ ਚਾਂਦੀ ਦੇ ਸਿੱਕੇ ਆ। ਉਹ ਬੜਾ ਖੁਸ਼ ਹੁੰਦਾ ਕਿ ਹਾਂ ਇੰਨਾ ਇਹ ਉਹ ਸੋਚਦਾ ਕਿ ਪੱਕਾ ਕੋਈ ਚੋਰੀ ਚੂਰੀ ਕਰਕੇ ਲਿਆਇਆ ਹੋਣਾ ਹੈ, ਜਿਹੜੀਆਂ ਕਿ ਹਾਂ ਇੰਨੇ ਹੈ ਨਾ ਕਿ ਚਾਂਦੀ ਦੇ, ਪਹਿਲਾਂ ਤਾਂਬੇ ਦੇ ਚਾਂਦੀ ਦੇ ਤਾਂ ਬੜੇ। ਉਹ ਉਹਦੇ ਮਨ ਵਿੱਚ ਹੌਲੀ ਹੌਲੀ ਖਿਆਲ ਆਉਣ ਲੱਗ ਪੈਂਦੇ ਨੇ, ਠੀਕ ਹੈ, ਤੂਫਾਨੀ ਖਿਆਲ ਕਹਿ ਸਕਦੇ ਹਾਂ ਕਿ ਉਹਨੂੰ ਇਹ ਹੁੰਦਾ ਕਿ ਇਹ ਮੈਂ ਚੱਕਾਂਗਾ ਹੈ ਨਾ ਅਤੇ ਮੈਂ ਜੇ ਲੈ ਕੇ ਭੱਜ ਜਾਂਗਾ ਅਤੇ ਸੁੰਨਾ ਜਿਹਾ ਰਸਤਾ ਹੈਗਾ, ਇੱਥੇ ਕਿਹੜਾ ਕਿਸੇ ਨੇ ਇਹਦੀ ਮਦਦ ਕਰਨੀ ਹੈ, ਅਤੇ ਮੈਂ ਇਹਨਾਂ ਨੂੰ ਵੇਚ ਕੇ ਅਤੇ ਵਧੀਆ ਆਪਦਾ ਕੋਈ ਦੁਕਾਨ ਦਕੂਨ ਖੋਲ੍ਹ ਲਾਂਗਾ ਜਾਂ ਕੋਈ ਨਵਾਂ ਵਪਾਰ ਸ਼ੁਰੂ ਕਰ ਲਾਂਗਾ ਅਤੇ ਮੇਰੇ ਕੋਲ ਤਾਂ ਬਹੁਤ ਪੈਸੇ ਹੋ ਜਾਣਗੇ। ਅਤੇ ਉਹ ਇਹ ਸੋਚਦਾ ਅਤੇ ਉਹ ਕਹਿੰਦਾ ਹੁੰਦਾ ਕਿ ਇਹਦੀ ਤਾਂ ਕੋਈ ਮਦਦ ਨਹੀਂ ਕਰਨ ਵਾਲਾ ਹੁੰਦਾ। ਪਹਿਲਾਂ ਸੋਚਦਾ, ਫਿਰ ਉਹ ਆਪਦੇ ਮਨ 'ਤੇ ਕਾਬੂ ਪਾ ਲੈਂਦਾ, ਕਹਿੰਦਾ ਨਹੀਂ ਕਿ ਐਵੇਂ ਨਹੀਂ ਕਰਨਾ, ਕਿ ਆਪਾਂ ਚੱਲ ਆਪਾਂ ਨੂੰ ਪੈਸੇ ਉਹ ਮਿਲ ਜਾਣੇ, ਉਹ ਬੜੇ ਨੇ ਅਤੇ ਆਪਾਂ ਰਹਿਣ। ਉਹ ਸੋਚਦਾ, ਆਪਦੇ ਮਨ 'ਤੇ ਕਾਬੂ ਪਾ ਲੈਂਦਾ। ਫਿਰ ਅਗਾਂਹ ਹੌਲੀ ਹੌਲੀ ਤੁਰਿਆ ਜਾਂਦਾ। ਫਿਰ ਉਹ ਉੱਥੋਂ ਨਾ ਪਹਾੜੀਆਂ ਚੜ੍ਹਨੀਆਂ ਹੁੰਦੀਆਂ, ਜਦੋਂ ਪਿੰਡ ਨੂੰ ਐਂਟਰ ਹੋਣਾ ਹੁੰਦਾ ਉਦੋਂ ਥੋੜ੍ਹੀਆਂ ਪਹਾੜੀਆਂ ਜਿਹੀਆਂ ਆਉਂਦੀਆਂ। ਪਹਾੜੀਆਂ ਬੁੱਢੇ ਤੋਂ ਇੱਕ ਜਿਹੜੀ ਗੱਠ ਲੈ ਕੇ ਉਹ ਵੀ ਨਹੀਂ ਤੁਰਿਆ ਜਾਂਦਾ ਹੁੰਦਾ, ਠੀਕ ਹੈ, ਅਤੇ ਉਹ ਵੀ ਉਹਨੂੰ ਬੜੀ ਭਾਰੀ ਲੱਗਦੀ, ਉਹਦੇ ਤੋਂ ਪਹਾੜਾਂ ਨੂੰ ਤਾਂਹ ਨੂੰ ਚੜ੍ਹਿਆ ਨਹੀਂ ਸੀ ਜਾਂਦਾ। ਅਤੇ ਉਹ ਫਿਰ ਉਹ ਬਜ਼ੁਰਗ ਉਹਨੂੰ ਕਹਿਣ ਲੱਗ ਪਿਆ ਕਿ ਤੂੰ ਤੀਸਰੀ ਗੱਠ ਵੀ ਲੈ ਲਾ ਮੇਰੇ ਤੋਂ ਅਤੇ ਇਹਨੂੰ ਵੀ ਲੈ ਕੇ, ਕਿਉਂਕਿ ਮੇਰੇ ਤੋਂ ਉੱਪਰ ਨੂੰ ਚੜ੍ਹਿਆ ਨਹੀਂ ਜਾਣਾ ਅਤੇ ਉੱਪਰ ਜਾ ਕੇ ਜਾਂ ਮੈਂ ਤੇਰੇ ਤੋਂ ਲੈ ਲਾਂਗਾ ਜਾਂ ਫੜ ਲਾਂਗਾ, ਅਤੇ ਤੂੰ ਇੱਕ ਵਾਰੀ ਉੱਪਰ ਤੱਕ ਤੂੰ ਹੀ ਮੇਰੀ ਮਦਦ ਕਰ ਪਿੰਡ ਤੱਕ ਪਹੁੰਚਾਉਣ ਲਈ। ਅਤੇ ਉਹ ਉਹ ਕਹਿ ਉਹ ਨਾ ਨਹੀਂ ਕਰਦਾ ਉਹ ਬਜ਼ੁਰਗ ਤੋਂ, ਫਿਰ ਲੈ ਲੈਂਦਾ ਉਹ ਵੀ ਤੀਸਰੀ ਗੱਠ ਵੀ। ਤਿੰਨੇ ਗੱਠਾਂ ਆਪਦੇ ਪਿੱਛੇ ਰੱਖ ਲੈਂਦਾ ਹੈ ਮੋਢੇ 'ਤੇ ਅਤੇ ਰੱਖ ਕੇ ਅਤੇ ਉਹ ਪਹਾੜੀਆਂ ਚੜ੍ਹਨ ਲੱਗ ਪੈਂਦਾ। ਬੜਾ ਔਖਾ ਹੁੰਦਾ ਕਿ ਇਹ ਗੱਠ ਉਦੋਂ ਵੀ ਜ਼ਿਆਦਾ ਮਤਲਬ ਭਾਰੀਆਂ ਗੱਠਾਂ ਨੇ, ਇਹ ਤੀਸਰੀ ਗੱਠ ਵਿੱਚ ਕੀ ਹੋਵੇਗਾ? ਉਹ ਬਜ਼ੁਰਗ ਨੂੰ ਬਜ਼ੁਰਗ ਐਂ ਆਰਾਮ ਨਾਲ ਫਿਰ ਤੁਰਨ ਲੱਗ ਪੈਂਦਾ। ਜਦੋਂ ਕੋਈ ਉਹਦੇ ਕੋਲ ਭਾਰ ਨਹੀਂ ਹੁੰਦਾ, ਫਿਰ ਉਹ ਪਹਾੜੀ ਚੜ੍ਹ ਸਕਦਾ ਸੀ। ਫਿਰ ਉਹ ਕਹਿੰਦਾ ਕਿ ਇਹਦੇ ਵਿੱਚ ਸੋਨੇ ਦੀਆਂ ਮੋਹਰਾਂ ਨੇ, ਠੀਕ ਹੈ, ਕਿ ਸੋਨੇ ਦੇ ਸਿੱਕੇ ਨੇ। ਅਤੇ ਉਹ ਕਹਿੰਦਾ ਅੱਛਾ, ਵੀ ਸੋਚਦਾ ਇਹ ਕਿ ਹੈ ਨਾ ਕਿ ਇਹ ਕਾਹਤੋਂ ਮਤਲਬ ਕਿ ਇਹ ਤਾਂ ਬੜਾ ਪੈਸਾ, ਮੈਂ ਤਾਂ ਇਹਦੇ ਨਾਲ ਸਾਰੀ ਲਾਈਫ ਆਪਦੀ ਆਰਾਮ ਐਸ਼ੋ ਆਰਾਮ ਨਾਲ ਕੱਟ ਸਕਦਾ। ਉਹ ਫਿਰ ਕੀ ਕਰਦਾ ਹੈ ਕਿ ਉਹ ਬਜ਼ੁਰਗ ਤੋਂ ਨਾ ਥੋੜ੍ਹਾ ਕਾਹਲੀ ਕਾਹਲੀ ਪੈਰ ਕਰ ਪੱਟਣ ਲੱਗ ਪੈਂਦਾ ਦਬਾ ਦਬ ਫਟਾਫਟ ਕਿ ਮੈਂ ਇਹਨੂੰ ਪਿੱਛੇ ਛੱਡਦਾਂ ਅਤੇ ਹੌਲੀ ਹੌਲੀ ਅੱਗੇ ਦੀ ਅੱਗੇ ਭੱਜ ਜਾਂ। ਅਤੇ ਉਹਨੂੰ ਪਤਾ ਤਾਂ ਹੁੰਦਾ ਹੈ ਬਜ਼ੁਰਗ ਦਾ ਕਿ ਹਾਂ ਇਹ ਮੈਨੂੰ ਨਹੀਂ ਫੜ ਸਕਦਾ ਜਾਂ ਮੇਰੇ ਤੋਂ ਇਹ ਨਹੀਂ ਚੀਜ਼ਾਂ। ਉਹ ਉਹਨੂੰ ਉਹਦੇ ਮਨ 'ਚ ਜਿਹੜੇ ਖਿਆਲ ਆਉਂਦੇ ਉਹਨਾਂ ਉੱਤੇ ਕਾਬੂ, ਪਹਿਲਾਂ ਤਾਂ ਉਹਨੇ ਕਾਬੂ ਪਾ ਲਿਆ, ਦੂਜੀ ਵਾਰ ਵੀ ਕਾਬੂ ਪਾ ਲਿਆ, ਤੀਜੀ ਵਾਰ ਉਹਦੇ ਤੋਂ ਕਾਬੂ ਨਹੀਂ ਪਿਆ ਸੋਨੇ ਦੀਆਂ ਸਿੱਕਿਆਂ ਦਾ ਨਾਂ ਸੁਣ ਕੇ। ਅਤੇ ਉਹਨੇ ਫਟਾਫਟ ਮਤਲਬ ਕਿ ਚੱਲਣ ਦੋ ਉਹ ਭੱਜ ਗਿਆ ਅਤੇ ਉਹ ਪਿੱਛੇ ਜਿਹੜਾ ਬਜ਼ੁਰਗ ਸੀ, ਉਹਨੂੰ ਤਾਂ ਪਤਾ ਹੀ ਸੀ ਕਿ ਉਹਨੂੰ ਇਹ ਸੀ, ਉਹ ਤਾਂ ਇਮਾਨਦਾਰੀ ਚੈੱਕ ਕਰਦਾ ਪਿਆ ਸੀ। ਫਿਰ ਉਹ ਜਦੋਂ ਜਾਂਦਾ ਹੈ ਅਤੇ ਅੱਗੇ ਜਾ ਕੇ ਦੇਖਦਾ ਹੈ ਅਤੇ ਅੱਗੇ ਆਪਦੇ ਜਿਹੜਾ ਬਣਿਆ ਹੁੰਦਾ ਘਰ, ਜਿਹੜਾ ਉਹਨੇ ਆਪਦਾ ਹੁੰਦਾ ਮੁੰਡੇ ਦਾ, ਉੱਥੇ ਜਾਂਦਾ ਹੈ ਅਤੇ ਕਮਰੇ ਵਿੱਚ ਜਾ ਕੇ ਅਤੇ ਉਹ ਗੱਠਾਂ ਖੋਲ੍ਹਦਾ ਹੈ। ਉਹਨਾਂ ਤਿੰਨਾਂ ਵਿੱਚੋਂ ਹੀ ਗਲੇ ਸੜੇ ਲੋਹੇ ਦੇ ਸਿੱਕੇ ਜੰਗਾਲ ਲੱਗੇ ਹੋਏ ਹੁੰਦੇ ਨੇ ਅਤੇ ਉਹਦਾ ਕੀ ਬਣਨਾ ਹੁੰਦਾ ਹੈ। ਅਤੇ ਉਹ ਜਾ ਕੇ ਬੜਾ ਪਛਤਾਉਂਦਾ ਹੈ ਅਤੇ ਉਹ ਸੋਚਦਾ ਹੈ ਕਿ ਮੈਨੂੰ ਬਜ਼ੁਰਗ ਨੇ ਝੂਠ ਕਿਉਂ ਮਾਰਿਆ, ਹੈ ਨਾ, ਕਿ ਮੈਨੂੰ ਤਾਂ ਉਹਨੇ ਐਵੇਂ ਕਿਹਾ ਸੀ ਅਤੇ ਪਰ ਇਹ ਤਾਂ ਗਲੇ ਸੜੇ ਜਿਹੇ, ਹੈ ਨਾ, ਜੰਗਾਲ ਲੱਗੇ ਹੋਏ ਸਿੱਕੇ ਨੇ, ਉਹ ਵੀ ਲੋਹੇ ਦੇ, ਅਤੇ ਇੰਨਾ ਮੈਨੂੰ ਭਾਰ ਵੀ ਕਿਉਂ ਚੁਕਾਇਆ। ਉਹ ਇਹ ਸੋਚਦਾ ਹੁੰਦਾ, ਸੋਚ ਹੀ ਰਿਹਾ ਹੁੰਦਾ ਕਿ ਜਿਹੜੀ ਦੂਸਰੀ ਗੱਠ ਹੁੰਦੀ ਉਹਦੇ ਵਿੱਚੋਂ ਇੱਕ ਨਾ ਉਹ ਨਿਕਲਦੀ ਹੈ, ਚਿੱਠੀ ਨਿਕਲਦੀ ਹੈ ਅਤੇ ਉਹ ਉਹਨੂੰ ਪੜ੍ਹਦਾ ਹੈ। ਉਹਦੇ 'ਤੇ ਲਿਖਿਆ ਹੁੰਦਾ ਸਾਫ਼ ਸਾਫ਼ ਕਿ ਹਾਂ ਕਿ ਮੈਂ ਤਾਂ ਇਹਦੀ ਕੀ ਇਮਾਨਦਾਰੀ ਹੀ ਚੈੱਕ ਕਰ ਰਿਹਾ ਸੀ ਕਿ ਮੈਂ ਇੱਕ ਰਾਜਾ ਸੀ। ਉਹ ਹੈਗਾ ਕੀ ਸੀ? ਉਹ ਇੱਕ ਰਾਜਾ ਸੀ, ਬਜ਼ੁਰਗ ਜਿਹੜਾ ਆਦਮੀ ਸੀ ਉਹ ਰਾਜਾ ਸੀ ਅਤੇ ਉਹਦੀ ਕੋਈ ਔਲਾਦ ਨਹੀਂ ਸੀ ਹੈਗੀ ਅਤੇ ਉਹ ਆਪਦੀ ਮਤਲਬ ਬਹੁਤ ਵਧੀਆ ਰਾਜਾ ਸੀ, ਇਮਾਨਦਾਰ ਰਾਜਾ ਸੀ ਅਤੇ ਉਹਨੂੰ ਇਹ ਸੀ ਕਿ ਕੋਈ ਇਹੋ ਜਿਹਾ ਕਿ ਅਗਾਂਹ ਹੋਵੇ ਨੌਜਵਾਨ ਲੜਕਾ ਜਿਹੜਾ ਕਿ ਵਧੀਆ ਹੋਵੇ, ਇਮਾਨਦਾਰ ਹੋਵੇ ਅਤੇ ਮੈਂ ਉਹਨੂੰ ਆਪਦਾ ਸਾਰਾ ਰਾਜ ਭਾਗ ਉਹਨੂੰ ਦੇ ਦੇਵਾਂ। ਅਤੇ ਉਹਨੇ ਇਸੇ ਕਰਕੇ ਉਹਨੇ ਫਿਰ ਕੀ ਕਿਹਾ ਕਿ ਕੀਤਾ ਉਹਨੇ ਕਿ ਉਹ ਚਿੱਠੀ ਪੜ੍ਹੀ ਅਤੇ ਜਦੋਂ ਉਹਨੇ ਫਿਰ ਮੱਥੇ 'ਤੇ ਹੀ ਹੱਥ ਮਾਰਨਾ ਸੀ, ਕਿਉਂਕਿ ਉਹ ਤਾਂ ਇਮਾਨਦਾਰ ਰਿਹਾ ਹੀ ਨਹੀਂ ਸੀ, ਉਹ ਤਾਂ ਭੱਜ ਗਿਆ ਸੀ। ਠੀਕ ਹੈ, ਕਿ ਥੋ ਉਸ ਉਹਨਾਂ ਦੀਆਂ ਸਿੱਕਾਂ ਦੇ ਲਾਲਚ 'ਚ ਆਣ ਕੇ ਅਤੇ ਉਹ ਆਂਹਦਾ ਇਸ ਕਰਕੇ ਫਿਰ ਉਹ ਰਾਜਾ ਤਾਂ ਇਮਾਨਦਾਰੀ ਚੱਕ, ਫਿਰ ਉਹਨੂੰ ਪਤਾ ਲੱਗ ਗਿਆ, ਫਿਰ ਉਹ ਸਿਰ ਪਟਕਦਾ, ਫਿਰ ਤਾਂ ਕੁਛ ਹੋ ਨਹੀਂ ਸਕਦਾ ਸੀ। ਅਤੇ ਦੂਜੇ ਪਾਸੇ ਜਿਹੜਾ ਰਾਜਾ ਸੀ ਅਤੇ ਫਿਰ ਉਹ ਉਹ ਤਾਂ ਲੋਕਾਂ ਦੀ ਕਰ ਹੀ ਇਮਾਨਦਾਰੀ ਚੱਕ ਰਿਹਾ ਸੀ ਕਿ ਉਹਨੂੰ ਕੋਈ ਇਹੋ ਜਿਹਾ ਮਿਲੇ ਜਿਹਨੂੰ ਰਾਜ ਭੋਗ ਦੇ ਦੇ, ਪਰ ਉਹ ਲੜਕਾ ਉਸ ਕਾਬਲ ਨਹੀਂ ਨਿਕਲਿਆ ਕਿ ਉਹਨੂੰ ਕੋਈ ਰਾਜ ਭਾਗ ਦੇ ਦੇਵੇ। ਅਤੇ ਉਹ ਮੁੰਡਾ ਜਿਹੜਾ ਸੀ ਉਹ ਆਪਦੇ ਮਨ 'ਤੇ ਕਾਬੂ ਨਾ ਪਾਉਣ ਕਰਕੇ ਉਹਨੇ ਆਪਦਾ ਰਾਜ ਭਾਗ ਸਾਰਾ ਖੋਹ ਲਿਆ। ਠੀਕ ਹੈ, ਅਤੇ ਵੀਡੀਓ ਦੱਸਿਓ ਕਿਵੇਂ ਦੀ ਲੱਗੀ ਅਤੇ ਇਹਦੇ ਤੋਂ ਕੀ ਸਿੱਖਿਆ ਮਿਲੀ। ਇਹਦੇ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਹਾਂ, ਸਾਨੂੰ ਆਪਦੇ ਮਨ 'ਤੇ ਕਾਬੂ ਕਰਨਾ ਚਾਹੀਦਾ ਹੈ ਕਿ ਆ ਹਾਂ ਕਿ ਮਾੜੀ ਜਿਹੀ ਥੋੜ੍ਹੀ ਜਿਹੀ ਹਾਂ ਇਹ ਨਹੀਂ ਕਹਿਣਾ ਚਾਹੀਦਾ ਕਿ ਬਸ ਸਾਨੂੰ ਮਿਲ ਜਾਏ ਅਤੇ ਅਸੀਂ ਤਾਂ ਐਂ ਹੋ ਜਾਂਗੇ, ਐਂ ਹੋ ਜਾਂਗੇ। ਜੇ ਆਪਦੇ ਮਨ 'ਤੇ ਕਾਬੂ ਪਾਉਂਦਾ ਤਾਂ ਉਹਨੇ ਰਾਜ ਭਾਗ 'ਤੇ ਬਹਿ ਜਾਣਾ ਸੀ, ਉਹਨੂੰ ਕੀ ਚਾਹੀਦਾ ਸੀ। ਠੀਕ ਹੈ, ਅਤੇ ਬਾਕੀ ਵੀਡੀਓ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਦੀ ਲੱਗੀ ਅਤੇ ਆਪਣੇ ਮਨ 'ਤੇ ਕਾਬੂ ਪਾ ਕੇ ਰੱਖਿਆ ਕਰੋ। ਜਿਹੜੀਆਂ ਇੰਨੀਆਂ ਸ਼ੈਤਾਨੀਆਂ ਚਲਾਕੀਆਂ ਆਉਂਦੀਆਂ ਉਹਨਾਂ ਨੂੰ ਦੱਬ ਕੇ ਹੀ ਰੱਖਿਆ ਕਰੋ, ਚੰਗੀ ਗੱਲ ਹੈ, ਕਿਉਂਕਿ ਜਿਵੇਂ ਹੁਣ ਇਸ ਕਹਾਣੀ ਤੋਂ ਤੁਹਾਨੂੰ ਸਿੱਖਿਆ ਮਿਲਦੀ ਹੈ। ਅਤੇ ਵੀਡੀਓ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਅਤੇ ਜਿਹੜੇ ਚਲਾਕ ਲੋਕ ਹੈ ਉਹਨਾਂ ਨੂੰ ਜ਼ਰੂਰ ਸੈਂਡ ਕਰਿਓ ਅਤੇ ਜਿਨ੍ਹਾਂ ਨੇ ਕਦੇ ਤੁਹਾਡੇ ਨਾਲ ਹੇਰਾਫੇਰੀ ਕੀਤੀ ਹੋਵੇ ਉਹਨਾਂ ਨੂੰ ਵੀ ਜ਼ਰੂਰ ਸੈਂਡ ਕਰਿਓ। ਅਤੇ ਚਲੋ ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਕਿਸੇ ਕਹਾਣੀ ਦੇ ਨਾਲ। ਧੰਨਵਾਦ।